ਬਹੁਤ ਆਪਾਂ ਇਹੋ ਜਿਹੇ ਹੁੰਦੇ ਆ ਵੀ ਬਹੁਤ ਗਰੀਬ ਬੰਦਾ ਮਿਲ ਗਿਆ, ਸਾਡੇ ਕੋਲੋਂ ਗਰੀਬੀ ਭੁੱਲ ਜਾਂਦੀ ਹੈ। ਕੋਈ ਵੱਡਾ ਆ ਗਿਆ, ਕੋਈ ਲੀਡਰ ਆ ਜੇ, ਅਸੀਂ ਬੜੇ ਨਿਮਰਤਾ ਨਾਲ, ਬੜੇ ਸਾਦਗੀ ਨਾਲ ਉਹਨੂੰ ਬੁਲਾਉਂਦੇ ਹਾਂ। ਕੋਈ ਵੱਡਾ ਰਾਗੀ ਆ ਜੇ, ਬੜਾ ਸਤਿਕਾਰ ਦਿੰਦੇ ਹਾਂ। ਤੇ ਜਦੋਂ ਕੋਈ ਗਰੀਬ ਆ ਜੇ, ਉਦੋਂ ਸਾਡੇ ਅੰਦਰ ਦੀ ਗਰੀਬੀ ਸਾਨੂੰ ਭੁੱਲ ਜਾਂਦੀ ਹੈ। ਉਦੋਂ ਨਹੀਂ ਚੇਤੇ ਰਹਿੰਦੀ ਵੀ ਅਸੀਂ ਸਾਡੇ ਵਿੱਚ ਦਇਆ ਹੈ, ਨਿਮਰਤਾ ਹੈ। ਉਦੋਂ ਨਿਮਰਤਾ ਖਤਮ ਹੋ ਜਾਂਦੀ ਹੈ। ਕੋਈ ਨੀਵਾਂ ਆ ਜੇ, ਜੇ ਕੋਈ ਵੱਡਾ ਏ ਤਾਂ ਉਹ ਕਵੇ ਵੀ ਬੜੀ ਨਿਮਰਤਾ ਹੈ, ਤੇ ਛੋਟਾ ਆ ਜੇ ਸਾਨੂੰ ਬੋਲਣ ਦੀ ਜਾਂਚ, ਜਾਂ ਭੱਜ ਜਾ ਇੱਥੋਂ, ਅਸੀਂ ਕੀ ਕਰਾਉਣਾ ਤੇਥੋਂ, ਜਾਂ ਚਲਿਆ ਜਾ। ਤੇ ਗੁਰਮੁਖੋ ਪਾਤਸ਼ਾਹ ਕਹਿੰਦੇ ਤਨ ਵੀ ਸੌਂਪ ਦੇ, ਮਨ ਵੀ ਸੌਂਪ ਦੇ ਤੇ ਧਨ ਵੀ ਸੌਂਪ ਦੇ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਮਤਲਬ ਕੀ ਕਹਦੇ ਪਾਤਸ਼ਾਹ, ਜਿਹੜਾ ਧਨ ਦਿੱਤਾ ਤੇਰੀ ਕਿਰਪਾ ਨਾਲ ਮਿਲਿਆ, ਜੇ ਤੂੰ ਸਮੱਤ ਦਿੱਤੀ ਤਾਂ ਹੀ ਧਨ ਆਇਆ। ਜੇ ਤਨ ਹੈ ਨਾ ਤਨ ਤੇ ਤੇਰੀ ਖੁਸ਼ੀ ਹੈ ਤਾਂ ਤਨ ਤੰਦਰੁਸਤ ਹੈ। ਤਨ ਦਾ ਤਾਂ ਆਪਾਂ ਮੁੱਲ ਹੀ ਨਹੀਂ ਦੇ ਸਕਦੇ। ਜੇ ਰੱਬ ਮਾੜੀ ਜੀ ਮਾੜਾ ਜਿਹਾ ਕੋਈ ਨੁਕਸ ਪਾ ਦੇ ਨਾ, ਦੇਖੋ ਕੈਸਾ ਬੁਰਾ ਹਾਲ ਹੁੰਦਾ ਹੈ ਬੰਦੇ ਦਾ, ਕੈਸਾ ਬੁਰਾ ਹਾਲ। ਤੇ ਗੁਰਮੁਖੋ ਇੱਥੇ ਬਾਬਾ ਜੀ ਨੇ ਸੰਗਰਾਂਦ ਦਾ ਦਿਹਾੜਾ ਬਖਸ਼ਿਸ਼ ਕੀਤਾ ਹੈ ਆਪਾਂ ਨੂੰ, ਤੇ ਸੰਗਰਾਂਦ ਕਦੇ ਨਾ ਖੁੰਝਿਆ ਕਰੋ। ਕਈਆਂ ਨੂੰ ਫਿਰ ਬਚਨ ਹੁੰਦਾ ਵੀ ਭਾਈ ਸੰਗਰਾਂਦ ਤੇ ਹਾਜ਼ਰੀ ਭਰਿਆ ਕਰੋ, ਫਿਰ ਉਹ ਸੰਗਰਾਂਦ ਤੇ ਹਾਜ਼ਰੀ ਨਹੀਂ ਭਰਦੇ। ਜਦੋਂ ਕੋਈ ਦੁੱਖ ਤਕਲੀਫ ਹੁੰਦੀ ਹੈ ਤੇ ਫਿਰ ਬਾਬਾ ਜੀ ਕਹਿੰਦੇ ਭਾਈ ਇਹਨਾਂ ਨੂੰ ਹੁਣ ਡਾਕਟਰਾਂ ਕੋਲ ਜਾ ਲੈਣ ਦਿਓ, ਵੀ ਇਹਨਾਂ ਨੇ ਸੰਗਰਾਂਦ ਤੇ ਤਾਂ ਟਾਈਮ ਨਹੀਂ ਲੱਗਦਾ, ਵੀ ਡਾਕਟਰਾਂ ਕੋਲ ਜਾਣ ਦਾ ਸਮਾਂ ਲੱਗਦਾ ਜਾਂ ਲੱਗ ਜਾਂਦਾ, ਕਿਵੇਂ ਲੱਗਦਾ, ਸੰਗਰਾਂਦ ਤੇ ਹਾਜ਼ਰੀ ਨਹੀਂ ਭਰਦੇ। ਪਰ ਗੁਰਮੁਖੋ ਇਸ ਕਰਕੇ ਇਹ ਸਰੀਰ ਦੇ ਨਾਲ ਨਾ ਜਿੱਥੋਂ ਲਾਹਾ ਹੋਵੇ, ਬਖਸ਼ਿਸ਼ ਹੋਵੇ, ਇੱਥੇ ਬਖਸ਼ਿਸ਼ ਹੈ ਬਾਬਾ ਜੀ ਦੀ, ਬਾਬਾ ਨੰਦ ਸਿੰਘ ਜੀ ਦੀ, ਬਾਬਾ ਈਸ਼ਰ ਸਿੰਘ ਮਹਾਰਾਜ ਦੀ ਬਖਸ਼ਿਸ਼ ਹੈ। ਐਵੇਂ ਗੱਲ ਨਹੀਂ ਬਣਦੀ। ਬਲਬ ਭਾਵੇਂ ਹਜ਼ਾਰ ਵਾਟ ਦਾ ਟੰਗ ਦੋ, ਜਿੰਨਾ ਟਾਈਮ ਪਿੱਛੋਂ ਭਾਖੜੇ ਤੋਂ ਲਾਈਟ ਨਹੀਂ ਆਉਂਦੀ ਉਹਨਾਂ ਟਾਈਮ ਕਿਤੇ ਜਗ ਪਊ। ਇਹ ਜਗਿਆ ਤਾਂ ਇੱਥੇ ਬਾਬਾ ਜੀ ਦੀ ਪਿੱਛੋਂ ਲਾਈਟ ਆ ਰਹੀ ਹੈ, ਬਖਸ਼ਿਸ਼ ਹੋ ਰਹੀ ਹੈ। ਅੱਜ ਬੇਅੰਤ ਸੰਗਤਾਂ ਬਾਬਾ ਜੀ ਦੇ ਚਰਨਾਂ ਦੇ ਵਿੱਚੋਂ ਆ ਕੇ ਇੱਥੇ ਆਉਂਦੀਆਂ ਨੇ, ਨਾਮ ਜਪਦੀਆਂ ਨੇ, ਪਾਠ ਕਰਕੇ ਲੈ ਕੇ ਆਉਂਦੀਆਂ ਨੇ। ਕਈ ਸੰਗਤਾਂ ਨੇ ਅੰਮ੍ਰਿਤ ਛਕ ਲਿਆ, ਕਈਆਂ ਦੇ ਕਿਹੋ ਜਿਹੇ ਰਾਹ ਸੀਗੇ, ਅੱਜ ਉਹ ਰਾਹ ਸਿੱਧੇ ਪੈ ਗਏ। ਇਹ ਬਾਬਾ ਜੀ ਦਾ ਘਰ ਹੈ, ਇੱਥੋਂ ਜਿਹੋ ਜਿਹੀ ਆਸ ਬੰਦਾ ਲੈ ਕੇ ਜਾਊ ਉਹੋ ਜਿਹੀ ਇੱਥੋਂ ਖੁਸ਼ੀ ਪ੍ਰਾਪਤ ਹੋਵੇਗੀ। ਜਿਹੋ ਜਿਹੀ ਮਨ ਦੀ ਭਾਵਨਾ ਉਹੋ ਜਿਹੀ ਦਾਤ ਲੈ ਜਾਓ। ਸੋ ਇਸ ਕਰਕੇ।